ਉਧਰ ਕੇਜਰੀਵਾਲ ਦੀ ਗ੍ਰਿਫਤਾਰੀ ਉੱਤੇ ਪੰਜਾਬ ਭਾਜਪਾ ਦੇ ਵੱਲੋਂ ਸੁਨੀਲ ਜਾਖੜ ਦੇ ਦਿੱਤੇ ਗਏ ਬਿਆਨ ਦਾ ਆਪ ਸਪੋਕਸਪਰਸਨ ਮਾਲਵਿੰਦਰ ਕੰਗ ਦਾ ਪਲਟਵਾਰ ਕੀਤਾ ਹੈ। ਦੱਸ ਦਈਏ ਕਿ ਸੁਨੀਲ ਜਾਖੜ ਨੇ ਗੱਠਜੋੜ ਦੇ ਸਵਾਲ ਤੇ ਕਿਹਾ ਸੀ ਕਿ ਉਹਨਾਂ ਨੇ ਪਹਿਲਾਂ ਹੀ ਕਿਹਾ ਸੀ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਵਿਚਾਲੇ ਗੱਠਜੋੜ ਹੋਵੇਗਾ। ਉਹਨਾਂ ਕਿਹਾ ਕਿ ਫੋਕੀ ਵਾਹਵਾਹੀ ਲੁੱਟਣ ਦੇ ਲਈ ਅੱਜ ਆਮ ਆਦਮੀ ਪਾਰਟੀ ਦੇ ਕਾਰਕੁਨ ਮੋਹਾਲੀ ਅਤੇ ਦਿੱਲੀ ਵਿਖੇ ਪ੍ਰਦਰਸ਼ਨ ਕਰ ਰਹੇ ਨੇ। ਇਸ ਮੌਕੇ ਮਾਲਵਿੰਦਰ ਕੰਗ ਨੇ ਪਲਟਵਾਰ ਕਰਦਿਆਂ ਕਿਹਾ ਹੈ ਕਿ ਆਪ ਦੀਆਂ ਨੀਤੀਆਂ ਉੱਤੇ ਸਵਾਲ ਚੁੱਕਣ ਵਾਲੇ ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੂੰ ਯਾਦ ਕਰਵਾ ਦੇਵਾਂ ਕਿ ਜਿਸ ਬੀਜੇਪੀ ਦੀ ਤੁਸੀਂ ਗੁਲਾਮ ਕਬੂਲ ਚੁੱਕੇ ਹੋ, ਉਸ ਅਕਾਲੀ ਦਲ ਤੇ ਤੁਹਾਡੀ ਅਤੇ ਤੁਹਾਡੇ ਬੀਜੇਪੀ ਦੀ ਗੱਠਜੋੜ ਦੀ ਸਰਕਾਰ ਦੀ ਆਬਕਾਰੀ ਨੀਤੀ ਤੇ 16-17 ਦੇ ਅੰਕੜੇ ਦੇਖ ਲਓ, ਜਦੋਂ ਪੰਜਾਬ ਦੇ ਖਜ਼ਾਨੇ ਦੇ ਵਿੱਚ ਇੱਕ ਨਵੇਂ ਪੈਸੇ ਦੀ ਆਮਦਨੀ ਦਰਜ ਨਹੀਂ ਹੋਈ ਸੀ। ਉਹਨਾਂ ਕਿਹਾ ਕਿ ਅਰਵਿੰਦ ਕੇਜਰੀਵਾਲ ਅਸਲ 'ਚ ਮਣੀਪੁਰ, ਲਖੀਮਪੁਰ ਖੀਰੀ ਅਤੇ ਮਹਿਲਾ ਖਿਡਾਰੀਆਂ ਦੇ ਜਿਨਸੀ ਸ਼ੋਸ਼ਣ ਵਰਗੇ ਗੰਭੀਰ ਮਾਮਲਿਆਂ 'ਚ ਇਨਸਾਫ ਦੇਣ ਤੋਂ ਪਾਸਾ ਵੱਟਣ ਵਾਲੀ ਬੀਜੇਪੀ ਅਤੇ ਮੋਦੀ ਸਰਕਾਰ ਵਿਰੁੱਧ ਆਵਾਜ਼ ਚੁੱਕਣ ਦੀ ਕੀਮਤ ਚੁਕਾ ਰਹੇ ਨੇ, ਪਰ ਉਹਨਾਂ ਦੀ ਚੁੱਕੀ ਸੱਚਾਈ ਦੀ ਆਵਾਜ਼ ਹੁਣ ਦੇਸ਼ ਦੀ ਗਲੀ-ਗਲੀ ਵਿੱਚ ਉੱਠੇਗੀ।
ਅੱਜ ਤੱਕ ਦੱਸੋ, ਉਹ ਪੰਜਾਬ ਦੀ ਐਕਸਾਈਜ਼ ਪਾਲਿਸੀ, ਤੁਸੀਂ ਪੰਜਾਬ ਤੇ ਸਵਾਲ ਖੜੇ ਕਰ ਰਹੇ ਹੋ। ਪੰਜਾਬ ਦੀ ਐਕਸਾਈਜ਼ ਪਾਲਿਸੀ ਨੇ ਇੱਕ ਸਾਲ ਚ 6100 ਕਰੋੜ ਤੋਂ ਲੈ ਕੇ 10,000 ਕਰੋੜ ਰੁਪਏ ਦਾ ਮੁਨਾਫਾ ਪੰਜਾਬ ਦੇ ਖਜ਼ਾਨੇ ਨੂੰ ਬਣਾ ਕੇ ਦਿੱਤਾ ਹੈ, 10,000। ਔਰ ਤੁਹਾਡੀਆਂ ਤੇ ਇੰਨੀਆਂ ਸਰਕਾਰਾਂ ਰਹੀਆਂ, ਜਿਹੜੇ ਬਾਦਲ ਸਾਹਿਬ ਦੇ ਦੂਜਾ ਪੁੱਤ ਹੋਣ ਦਾ ਤੁਸੀਂ ਜਿਹੜਾ ਅੱਜ ਕੱਲ ਦਾਅਵਾ ਕਰ ਰਹੇ ਹੋ ਨਾ ਜਾਖੜ ਸਾਹਿਬ, ਉਹਨਾਂ ਦੀਆਂ ਸਰਕਾਰਾਂ ਦੇ ਟਾਈਮ ਜਿਹੜੀ ਭਾਜਪਾ ਤੁਹਾਡੀ ਅੱਜ ਦੀ ਪਾਰਟੀ ਤੇ ਅਕਾਲੀ ਦਲ 2016-17 ਦੇ ਅੰਕੜੇ ਦੇਖ ਲਓ, ਅਕਾਲੀ ਭਾਜਪਾ ਦੀ ਸਰਕਾਰ ਦੇ ਸਮੇਂ ਜਿਹੜੀ ਐਕਸਾਈਜ਼ ਪਾਲਿਸੀ ਸੀ, ਨੀਤੀ ਸੀ, ਮਾਈਨਸ ਇਸ ਹੱਦ ਤੱਕ ਫਲਾਪ ਹੋਈ ਸੀ ਕਿ ਨਵਾਂ ਸਿੰਗਲ ਰੁਪਈਆ ਪੰਜਾਬ ਦੇ ਖਜ਼ਾਨੇ ਨੂੰ ਮਿਲਿਆ ਸੀ। ਕਿਉਂ? ਕਿਉਂਕਿ ਕੁਝ ਪਰਿਵਾਰਾਂ ਦੇ ਉੱਤੇ ਕਬਜ਼ੇ ਸੀ, ਸਕੈਂਡਲ ਸੀ, ਫਿਊਡਲ ਮਾਈਂਡਸੈਟ। ਤੁਹਾਡੇ ਵਰਗੇ ਲੋਕ ਜਿਹੜੇ ਆ ਉਹ ਭਗਵੰਤ ਸਿੰਘ ਮਾਨ ਜੀ ਤੋਂ, ਮਾਨ ਸਾਹਿਬ ਦੀ ਸਰਕਾਰ ਤੋਂ ਘਬਰਾਏ ਆ। ਤੁਹਾਨੂੰ ਹੁਣ ਮਾਨ ਸਾਹਿਬ ਦੇ ਗਾਣਿਆਂ ਤੋਂ ਵੀ ਇਤਰਾਜ਼ ਹੋ ਗਿਆ। ਉਹ ਤੁਹਾਡੀ ਦਿੱਕਤ ਇਹ ਆ ਕਿ ਤੁਹਾਨੂੰ ਪੰਜਾਬੀ ਗਾਣਿਆਂ ਤੋਂ ਵੀ ਨਫ਼ਰਤ ਹੈ, ਕਿਉਂਕਿ ਤੁਸੀਂ ਦੇਸ਼ 'ਚ ਸਭ ਤੋਂ ਵੱਧ ਨਫ਼ਰਤ ਫੈਲਾਉਣ ਵਾਲੀ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ ਹੈ। ਅਰਵਿੰਦ ਕੇਜਰੀਵਾਲ ਜੀ ਨੇ ਗੋਡੇ ਨਹੀਂ ਟੇਕੇ ਤੇ ਨਾ ਟੇਕੀਏ। ਜੇ ਅਸੀਂ ਵੀ ਅਜੀਤ ਪਵਾਰ, ਛਗਨ ਭੁਜਬਲ, ਨਾਰਾਇਣ ਰਾਣੇ ਔਰ ਜਿਹੜਾ ਸ਼ਰਮਾ ਆ, ਅਸਾਮ ਦਾ ਮੁੱਖ ਮੰਤਰੀ ਸੁਵੇਂਦੂ ਅਧਿਕਾਰੀ ਵਾਂਗੂ ਅਰਵਿੰਦ ਕੇਜਰੀਵਾਲ ਜੀ ਵੀ ਕੰਪਰੋਮਾਈਜ਼ ਕਰ ਲੈਂਦੇ ਤੇ ਅੱਜ ਜਿਹੜੀ ਆ ਬੀਜੇਪੀ ਨੇ ਉਹਨਾਂ ਨੂੰ ਹੱਥਾਂ ਤੇ ਚੱਕੀ ਫਿਰਨਾ ਸੀ, ਫੁੱਲਾਂ ਦੇ ਹਾਰ ਪਾਉਣੇ ਸੀ। ਅੱਜ ਇੱਕ ਅਹਿਮ ਮੁੱਦੇ ਨੂੰ ਲੈ ਕੇ ਜਿਸ ਤਰੀਕੇ ਨਾਲ ਭਾਰਤੀ ਜਨਤਾ ਪਾਰਟੀ ਤਾਨਾਸ਼ਾਹੀ ਵਾਲਾ ਵਤੀਰਾ ਇੱਕ ਵਾਰ ਫੇਰ ਉਹਨਾਂ ਦਾ ਸਾਹਮਣੇ ਆਇਆ, ਉਹਨੂੰ ਲੈ ਕੇ ਰੂਬਰੂ ਹੋਇਆ ਹੈ।
ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਉਹਨੂੰ ਜਵਾਬ ਦੇਣ ਲਈ ਮੈਂ ਸਭ ਤੋਂ ਪਹਿਲਾਂ ਦੋ ਲਾਈਨਾਂ ਜ਼ਰੂਰ ਸ਼ੇਰ ਦੇ ਰਾਹੀਂ ਦੱਸਣਾ ਚਾਹੂੰਗਾ। ਸੁਨੀਲ ਜਾਖੜ ਜੀ ਨੂੰ ਜਵਾਬ ਦੇਣਾ ਚਾਹੂੰਗਾ। ਸੁਨੀਲ ਜਾਖੜ ਜੀ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ। ਜਾਖੜ ਸਾਹਿਬ, ਗਰਦਨ ਸਿੱਧੀ ਰੱਖਣ ਦਾ ਮੁੱਲ ਤਾਰ ਰਹੇ ਆ। ਬੇਸ਼ਰਮਾਂ ਦਾ ਨੀਵੀਂ ਪਾ ਕੇ ਸਰ ਜਾਂਦਾ ਹੈ। ਤੀਰ ਤਲਵਾਰ ਕਿਸੇ ਨੂੰ ਕੁਝ ਨਹੀਂ ਕਹਿੰਦੇ, ਆਪਣੀ ਨਜ਼ਰੇ ਗਿਰ ਕੇ ਬੰਦਾ ਮਰ ਜਾਂਦਾ ਹੈ। ਜਾਖੜ ਸਾਹਿਬ, ਅਰਵਿੰਦ ਕੇਜਰੀਵਾਲ ਜੀ ਉਹ ਸ਼ਖਸੀਅਤ ਹੈ ਜਿਨ੍ਹਾਂ ਨੇ ਭਾਜਪਾ ਦੀ ਤਾਨਾਸ਼ਾਹੀ ਦੇ ਅੱਗੇ ਘੁੱਟਨੇ ਨਹੀਂ ਟੇਕੇ, ਗੋਡੇ ਨਹੀਂ ਟੇਕੇ। ਜਿਨ੍ਹਾਂ ਨੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਇਸ ਕਰਕੇ ਅਰੈਸਟ ਕੀਤਾ ਗਿਆ ਕਿਉਂਕਿ ਬੀਜੇਪੀ ਦੀ ਮਣੀਪੁਰ 'ਚ ਜਿਹੜਾ ਔਰਤਾਂ ਦੇ ਖਿਲਾਫ